ਮੇਰੇ ਨਾਲ ਹੈ ਅੱਜ ਦਲਵੀ ਜੀ, ਇੰਚਾਰਜ ਜਿਹੜੇ ਹੈਗੇ ਨੇ ਪੰਜਾਬ ਦੇ ਸੈਕਟਰੀ ਇੰਚਾਰਜ, ਔਰ ਨਾਲ ਹੀ ਰਾਜਾ ਗਿੱਲ ਸਾਹਿਬ ਜੋ ਸਮਰਾਲਾ ਨੂੰ ਦੇਖ ਰਹੇ ਆ, ਕਾਂਗਰਸ ਦਾ ਕੰਮਕਾਰ ਦੇਖ ਰਹੇ ਨੇ, ਉੱਥੇ ਆਪਣੀ ਭੂਮਿਕਾ ਨਿਭਾ ਰਹੇ ਨੇ। ਸੋ ਅਸੀਂ ਦੋ ਮਹੀਨਿਆਂ ਤੋਂ ਕੰਮ ਦਿੱਤਾ ਹੋਇਆ ਸੀਗਾ ਜੋ ਆਰਗੇਨਾਈਜੇਸ਼ਨ ਦਾ ਕੰਮ ਹੈਗਾ। ਖਰਗੇ ਸਾਹਿਬ ਦੇ ਹੁਕਮ ਸੀ, ਰਾਹੁਲ ਗਾਂਧੀ ਜੀ ਦੇ, ਭੂਪੇਸ਼ ਬਘੇਲ ਜੀ ਦੇ, ਦਲਵੀ ਸਾਹਿਬ ਦੇ, ਕਿ ਸਾਨੂੰ ਹਰ ਕਨਸਟੀਟਿਊਂਸੀ ਦੀ ਇਸ ਤਰ੍ਹਾਂ ਇੱਕ ਬੁੱਕਲੈਟ ਚਾਹੀਦੀ ਹੈਗੀ ਆ। ਬੇਸ਼ੱਕ ਉਹਦਾ ਅਗਲਾ ਪੇਜ ਕੋਈ ਵੀ ਹੋਵੇ, ਇਹ ਤਾਂ ਰਾਜਾ ਜੀ ਨੇ ਸਮਰਾਲਾ ਦੀ ਬਣਾਈ ਹੈ, ਕੱਲੀ ਸਮਰਾਲਾ ਦੀ ਹੈ। ਔਰ ਇਸ ਸਮਰਾਲਾ ਦੀ ਇਹਨਾਂ ਨੇ ਸਾਨੂੰ ਇੱਕ ਤਾਂ ਇਹ ਦਿੱਤੀ ਹੈ, ਪ੍ਰੋਵਾਈਡ ਕਰਾਈ ਹੈ, ਹਾਰਡ ਕਾਪੀ ਹੈ, ਇਹ ਸੌਫਟ ਕਾਪੀ ਹੈ। ਸੋ ਅਸੀਂ ਵਾਰ-ਵਾਰ ਬਹੁਤ ਵਾਰ ਕਿਹਾ, ਇਹ ਬੂਥ ਤੋਂ ਲੈ ਕੇ ਔਰ ਅਪ ਟੂ ਇਹ ਬਲਾਕ ਤੱਕ ਕਿਸ ਪ੍ਰਕਾਰ ਇਹਦੇ ਵਿੱਚ ਸੀਕੁਐਂਸ ਵਾਈਜ਼ ਜੋ ਰਿਕੁਆਇਰਮੈਂਟ ਸੀਗੀਆਂ, ਜਾਤੀ ਵਾਈਜ਼ ਸੀਗੀਆਂ, ਬਿਲੋ ਪੰਜਾਹ ਬੰਦੇ ਚਾਹੀਦੇ ਆ, ਯਾਨੀ ਕਿ ਏਜ ਵਾਈਜ਼ ਵੀ ਸੀਗੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਮੈਨੂੰ ਲੱਗਦਾ ਕਵਰ ਕੀਤੀਆਂ। ਔਰ ਜੇ ਤੁਹਾਨੂੰ ਲੱਗੇ ਕਿ ਕੋਈ ਕਵਰ ਨਹੀਂ ਕੀਤੀ ਤਾਂ ਤੁਸੀਂ ਆਪਦੀ ਟਿੱਪਣੀ ਸਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਸਾਨੂੰ ਫੋਨ ਤੇ ਗੱਲ ਕਰਕੇ ਦੱਸ ਦਿਓ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਹਰ ਹਲਕੇ ਦਾ ਇਸ ਤਰ੍ਹਾਂ ਦਾ ਇੱਕ ਡਾਕੂਮੈਂਟ ਮਿਲੇਗਾ। ਆਓ ਆਪਾਂ ਗੱਲ ਕਰਦੇ ਹਾਂ ਰਾਜਾ ਸਮਰਾਲਾ ਜੀ ਨਾਲ, ਤੇ ਉਹ ਰਾਜਾ ਸਮਰਾਲਾ ਜੀ ਸਮਝਾਉਣਗੇ ਪੇਜ ਵਾਈਜ਼ ਵੀ ਤੁਸੀਂ ਕੀ ਕੀ ਕੀਤਾ ਹੈ ਤੇ ਕਿਵੇਂ ਕਿਵੇਂ ਕੀਤਾ ਹੈ।
ਸਰ। ਜੀ ਸਰ, thank you ਪ੍ਰਧਾਨ ਜੀ, thank you Dalvi ਸਾਹਿਬ, ਤੁਸੀਂ ਟਾਈਮ ਦਿੱਤਾ ਮੈਨੂੰ। ਤੇ ਜਿਵੇਂ ਕਿ ਏ ਆਈ ਸੀ ਸੀ ਵੱਲੋਂ ਇੰਸਟਰਕਸ਼ਨ ਸੀ ਤੇ ਪੀ ਸੀ ਸੀ ਨੇ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਵੀ ਹਰ ਵਿਧਾਨ ਸਭਾ ਹਲਕੇ ਦੀ ਇਹ ਆਰਗੇਨਾਈਜੇਸ਼ਨ ਤੇ ਇਹ ਬਾਡੀ ਬਣਾਉਣੀ ਹੈਗੀ ਹੈ, ਤਾਂ ਉਸ ਨੂੰ ਦੇਖਦੇ ਹੋਏ ਬਲਾਕ ਕਾਂਗਰਸ ਕਮੇਟੀਜ਼, ਮੰਡਲ ਕਮੇਟੀਜ਼, ਬੂਥ ਕਾਂਗਰਸ ਕਮੇਟੀਜ਼, ਵਿਲੇਜ ਕਮੇਟੀਜ਼, ਇਹ ਸਮਰਾਲਾ ਵਿਧਾਨ ਸਭਾ ਹਲਕੇ ਦੀ ਪ੍ਰਧਾਨ ਜੀ ਅੱਜ ਮੈਂ ਤੁਹਾਨੂੰ ਸਬਮਿਟ ਕਰਕੇ ਜਾ ਰਿਹਾ ਹਾਂ, ਹਾਰਡ ਕਾਪੀ ਤੇ ਸੌਫਟ ਕਾਪੀ। ਇਸ ਦੀ ਪਹਿਲਾਂ ਇੰਡੈਕਸ ਆ ਗਿਆ ਵੀ ਇਸ ਬੁੱਕ ਦੇ ਅੰਦਰ ਕੀ ਕਿਵੇਂ ਹੈਗਾ, ਕਿਸ ਕਿਸ ਪੇਜ ਤੇ ਉਹ ਹੈਗਾ। ਇੰਟਰੋਡਕਸ਼ਨ ਆਫ ਇੰਚਾਰਜ ਵਿਧਾਨ ਸਭਾ ਪੇਜ ਨੰਬਰ ਇੱਕ ਤੇ ਹੈ, ਜਿਹੜਾ ਕਿ ਆਹ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਉਸ ਤੋਂ ਇੰਟਰੋਡਕਸ਼ਨ ਆਫ ਵਿਧਾਨ ਸਭਾ ਸਮਰਾਲਾ, ਉਹ ਕਨਸਟੀਚੁਐਂਸੀ ਦੀ ਇੰਟਰੋਡਕਸ਼ਨ ਹੈਗੀ ਹੈ, ਕਿੰਨੀਆਂ ਵੋਟਸ ਹੈ, ਮੇਲ ਕਿੰਨੀਆਂ, ਫੀਮੇਲ ਕਿੰਨੀਆਂ, ਅਰਬਨ ਕਿੰਨੀਆਂ ਤੇ ਰੂਰਲ ਵੋਟਸ ਕਿੰਨੀਆਂ ਹੈਗੀਆਂ ਤੇ ਕਿੰਨੇ ਉਸ ਕਨਸਟੀਚੁਐਂਸੀ ਦੇ ਵਿੱਚ ਬੂਥ ਹੈਗੇ ਆ। ਉਸ ਤੋਂ ਬਾਅਦ ਬਲਾਕ ਕਮੇਟੀਜ਼, ਤਾਂ ਬਲਾਕ ਕਮੇਟੀਜ਼ ਜੀ, ਬਲਾਕ ਕਮੇਟੀ ਪ੍ਰੈਜ਼ੀਡੈਂਟ, ਉਸ ਦੇ ਨਾਲ ਸਾਡਾ ਅਲੱਗ ਤੋਂ ਸਮਰਾਲਾ ਸਿਟੀ ਪ੍ਰੈਜ਼ੀਡੈਂਟ ਹੈਗੇ ਆ ਤੇ ਉਹਨਾਂ ਦਾ ਨੇਮ ਤੇ ਉਹਨਾਂ ਦੀ ਸਾਰੀ ਡਿਟੇਲ, ਤੇ ਇਕੱਤੀ ਮੈਂਬਰ ਕਮੇਟੀ ਜੀ ਸਮਰਾਲਾ ਦਿਹਾਤੀ ਦੀ ਅਜਮੇਰ ਸਿੰਘ ਜੀ, ਇਹ ਬਲਾਕ ਦੀ ਕਮੇਟੀ ਹੈ ਜੀ।
ਅੱਛਾ, ਇਹ ਬਲਾਕ ਦੀ ਕਮੇਟੀ ਹੈ
ਦਿਹਾਤੀ ਦੀ ਅਜਮੇਰ ਸਿੰਘ ਪੂਰਬਾ ਹੈਗੇ, ਉਹਨਾਂ ਦੀ ਇਕੱਤੀ ਮੈਂਬਰ ਕਮੇਟੀ ਜਿਸ ਦੇ ਵਿੱਚ ਸਾਰੀਆਂ ਕਾਸਟ, ਸਾਰੇ ਅਹੁਦੇ, ਜਨਰਲ ਸੈਕਟਰੀ, ਵਾਈਸ ਪ੍ਰੈਜ਼ੀਡੈਂਟ, ਸਾਰੇ ਡਿਟੇਲ ਇਸ ਦੇ ਵਿਦ ਫੋਟੋਗ੍ਰਾਫਸ ਜੀ, ਵਿਦ ਜਿਹਨੂੰ ਕਹਿੰਦੇ ਹੁੰਦੇ ਆ ਉਹਨਾਂ ਦੀ ਏਜ, ਵਿਦ ਸਾਰਾ ਕੁਝ ਉਹਨਾਂ ਦਾ।
ਵਿਦ ਫੋਟੋਗ੍ਰਾਫ। ਇਹ ਏਜ ਵਾਈਜ਼।
ਉਸੇ ਤਰ੍ਹਾਂ ਸਮਰਾਲਾ ਸਿਟੀ ਦੀ ਇਕੱਤੀ ਮੈਂਬਰ ਕਮੇਟੀ ਜੀ, ਉਹ ਇਸ ਦੇ ਵਿੱਚ ਹੈ ਜੀ।
Okay okay
ਉਸੇ ਤਰ੍ਹਾਂ ਕਿਉਂਕਿ ਸਮਰਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਸਰ ਦੋ ਬਲਾਕ ਹੈਗੇ ਨੇ।
जी।
ਇੱਕ ਬਲਾਕ ਹੈਗਾ ਮਾਛੀਵਾੜਾ ਬਲਾਕ, ਤਾਂ ਉਸ ਦੇ ਦਿਹਾਤੀ ਦੇ ਪ੍ਰੈਜ਼ੀਡੈਂਟ ਤੇ ਮਾਛੀਵਾੜਾ ਸਿਟੀ ਦੇ ਪ੍ਰੈਜ਼ੀਡੈਂਟ, ਅਗੇਨ ਉਹਨਾਂ ਦੀ ਇਕੱਤੀ member committees with all pictures ਤੇ ਡਿਟੇਲਸ ਉਹਨਾਂ ਦੀਆਂ। ਤੇ ਉਸ ਤੋਂ ਬਾਅਦ ਜਿਵੇਂ ਇੰਸਟਰਕਸ਼ਨ ਸੀਗੀਆਂ ਵੀ ਮੰਡਲ ਕਮੇਟੀਜ਼, ਤਾਂ ਤੇਰਾਂ ਮੰਡਲਸ ਹੈਗੇ ਸਰ ਸਮਰਾਲਾ ਵਿਧਾਨ ਸਭਾ ਹਲਕੇ ਦੇ।
ओके।
okay
ਤਾਂ ਫਰਸਟ ਮੰਡਲ, ਮੰਡਲ ਨੰਬਰ ਇੱਕ, ਕਿਉਂਕਿ ਜਿਹੜਾ ਬੂਥ ਨੰਬਰ ਇੱਕ ਹੈ ਜਿੱਥੋਂ ਆਉਂਦਾ ਉੱਥੋਂ ਅਸੀਂ ਸਟਾਰਟ ਕੀਤਾ, ਬੂਥ ਨੰਬਰ ਇੱਕ ਨਾਲ ਲਿਖ ਮੈਂਸ਼ਨ ਕੀਤਾ ਹੈ। ਇਸ ਮੰਡਲ ਦੇ ਵਿੱਚ ਸਾਡਾ ਮੰਡਲ ਪ੍ਰਧਾਨ ਅਤੇ ਕੋ ਮੰਡਲ ਪ੍ਰਧਾਨ, ਤੇ ਜਿਸ ਦੇ ਵਿੱਚ ਪੰਦਰਾਂ ਬੂਥ ਹੈ। ਕਿਹੜੇ ਬੂਥ ਹੈਗੇ ਇਸ ਮੰਡਲ ਦੇ ਵਿੱਚ?
ਅੱਛਾ, ਤੁਸੀਂ ਬੂਥ ਵੀ ਦਿੱਤੇ ਆ, ਮੰਡਲ 'ਚ ਇੰਨੇ ਬੂਥ ਹੈ।
ਬਿਲਕੁਲ ਬਿਲਕੁਲ ਸਰ, ਕਿ ਇੱਕ ਤੋਂ ਪੰਜ, ਫਿਰ ਬਾਈ ਤੋਂ ਛੱਬੀ, ਫਿਰ ਇੱਕ ਸੌ ਅਠਾਨਵੇਂ, ਕਿਉਂਕਿ ਬੂਥ ਚੇਂਜ ਹੋ ਜਾਂਦੇ ਆ ਜੀ। ਤੇ ਉਹ ਉਸ ਡਿਟੇਲ ਹੈਗੀ। ਫਿਰ ਉਸ ਮੰਡਲ ਦੀ ਕਮੇਟੀ ਇਸ ਬੂਥ ਨੂੰ ਲੈ ਕੇ ਇਹ ਇਕੱਤੀ ਮੈਂਬਰ ਕਮੇਟੀ, ਤੇਰਾਂ ਦੇ ਤੇਰਾਂ ਸਰ ਅਸੀਂ with pictures.
ਔਰ ਉਹ ਇਹ ਤੇਰਾਂ ਦੇ ਤੇਰਾਂ ਤੁਹਾਡੇ ਮੰਡਲਾਂ ਦੀਆਂ area area committees with the mandal president, ਜਾਤੀ ਵਾਈਜ਼, ਮੋਬਾਈਲ ਨੰਬਰ, ਇਹ ਤੇਰਾਂ ਦੇ ਤੇਰਾਂ ਤੁਹਾਡੇ ਹੋ ਗਏ।
ਜੀ ਸਰ, ਜੀ ਸਰ, ਇਹ ਤੇਰਾਂ ਦੇ ਤੇਰਾਂ ਸਰ ਸਾਡੇ ਆ ਗਏ
ਓਕੇ, ਵੈਰੀ ਗੁੱਡ।
अच्छा, इसमें आपने विलेज कमेटी भी बनाई है?
जी सर। आप तेरह कंप्लीट हो गए सर।
जी जी
उसके बाद जहाँ पर भी जिस गांव में, आ, क्योंकि विलेज कमेटी जो है क्योंकि देहात में है, रूरल में है, तो जिस गांव में एक से ज़्यादा बूथ हैं तो वहाँ पर हमने विलेज कमेटी भी बनाई है।
जी
जैसे कि ये विलेज कमेटीज़ की डिटेल स्टार्ट हो गई, तो उसमें कौन सा विलेज है वो, उसमें जैसे ये मानेवाल विलेज है जी, इसमें दो बूथ हैं, तो उसकी सेवन मेंबर हमारी विलेज कमेटी, और जिसमें बूथ दो से ज़्यादा हैं वहाँ पर हमने ये वहाँ पर हमने इलेवन मेंबर्स कमेटी बनाई है जी।
जी।
ठीक हो गया जी, विलेज कमेटीज़ आ गया। और फिर हम उस उसके बाद सर आ जाता है हमारा
ਬੂਥ ਹੋ ਗਿਆ।
बूथ कमेटीज़ आ जाएंगी सर।
जी। टोटल कितने बूथ है?
विलेज दो सौ अठारह बूथ हैं सर, दो सौ अठारह बूथ हैं, पूरा का पूरा सर कवर हो गया।
दो सौ अठारह। तो आप पूरे की पूरे इसको कवर कर दिए।
मंडल कमेटीज आ गया, विलेज कमेटीज आ गया, और आपका आ गया बूथ कमेटी। ये सिक्सटी नंबर से आपका ये नंबर सिक्सटी बूथ कमेटीज आ गया सर। दो सौ अठारह बूथ हैं, दो सौ अठारह बूथ कमेटीज हो गई।
जी।
और इसमें जैसे कि इंस्ट्रक्शंस थी कि senior members seven, youth member जो थर्टी फाइव और बिलो थर्टी फाइव होंगे, और लेडीज़ मेंबर, और उसमें all categories B C, S C, general category,
हाँ। या
Representation to all caste, S C, O B C, ਜਿਵੇਂ ਵੀ ਉੱਥੇ C।
all caste sir, all caste, all caste with cell numbers. और आप इसको कॉल करके पीसीसी की तरफ से कोई भी यहाँ पर अगर वॉर रूम बनेगा तो कॉल करके इनको इनसे बात कर सकता है कि आप मेंबर हैं या नहीं हैं। वो भी हमने अपना कॉल सेंटर खड़ा कर करके इनको कॉल्स करवाई, और हमने कॉल कराई कि हम पीसीसी की तरफ से बोल रहे हैं।
आपने असेंबली लेवल पे कॉल सेंटर बनाया है?
हमने असेंबली मेंबर पर इसके लिए बनाया सो that आगे से अगर कोई रिप्लाई करे नहीं जी मैं मेंबर नहीं बनना चाहता,
तो कहने का मतलब दलवी साहब, टू रीचेक कि जो हमारे बंदे बन रहे हैं, क्या उनको पता है कि अपने पास क्या पद है और क्या बनाया है।
काम कर।
जी, जिस तरीके से अपन पीसीसी लेवल पर कनेक्ट सेंटर करते हैं।
यस
जी।
तो आ, कहने का मतलब दोस्तों ये आ, ਇਹ ਹੈਗਾ ਕਿ ਸਮਰਾਲਾ ਇੰਡੈਕਸ ਬਣਾਇਆ, ਫਿਰ ਆਪਦੀ ਇੰਟਰੋਡਕਸ਼ਨ ਦਿੱਤੀ, ਫਿਰ ਇੰਟਰੋਡਕਸ਼ਨ ਕਨਸਟੀਟਿਊਂਸੀ ਦੀ, ਵੋਟਾਂ ਕਿੰਨੀਆਂ ਤੇ ਫਲਾਂ ਕਿੰਨਾ ਹੈ, ਫਿਰ ਬਲਾਕ ਕਮੇਟੀ ਦੀ ਅ, ਪ੍ਰਧਾਨ ਕੌਣ ਹੈ, ਫਿਰ ਉਹ ਬਲਾਕ ਕਮੇਟੀ ਜਾਤੀ ਵਾਈਜ਼, ਉਮਰ ਵਾਈਜ਼, ਫਿਰ ਬਲਾਕ ਕਮੇਟੀਆਂ ਜਿਹੜੀਆਂ ਤਿੰਨੇ ਸੀਗੀਆਂ, ਹੋਰ ਬਲਾਕ ਸੀਗੇ ਐਕਸਟਰਾ, ਫਿਰ ਮੰਡਲ ਕਮੇਟੀਆਂ, ਮੰਡਲ ਦੀਆਂ ਤੇਰਾਂ ਦੀਆਂ ਤੇਰਾਂ ਮੰਡਲ ਹੈ, ਮੰਡਲ ਦਾ ਪ੍ਰਧਾਨ ਦੀਆਂ ਫੋਟੋਆਂ ਤੇ ਕੋ ਪ੍ਰਧਾਨ ਦੀਆਂ ਨਾਲ ਉਹਨਾਂ ਦੀ ਪੂਰੀ ਕਮੇਟੀ ਤੇ ਨੰਬਰ ਤੇ ਜਾਤੀ ਵਾਈਜ਼। ਐਵੇਂ ਤੇਰਾਂ ਦੇ ਤੇਰਾਂ ਮੰਡਲ ਇਹਨਾਂ ਨੇ ਕੰਪਲੀਟ ਕਰਕੇ ਤਾਂ ਫਿਰ ਇਹਨਾਂ ਨੇ ਬਣਾਈ ਵਿਲੇਜ ਕਮੇਟੀ, ਜਿਹੜੀ ਪਿੰਡ ਦੀ ਕਮੇਟੀ ਹੈ। ਉਹ ਪਿੰਡ ਦੀ ਕਮੇਟੀ ਵੀ ਇਹਨਾਂ ਨੇ ਬਣਾਈ, ਉਮਰ ਦੇ ਹਿਸਾਬ ਨਾਲ ਵੇਖਿਆ, ਜਾਤੀ ਦੇ ਹਿਸਾਬ ਨਾਲ ਵੀ ਦੇਖਿਆ। ਫਿਰ ਇਹ ਪਿੰਡ ਦੀ ਕਮੇਟੀ ਤੋਂ ਬਾਅਦ ਸੱਠ ਨੰਬਰ ਤੇ ਆ ਗਏ ਬੂਥ ਕਮੇਟੀ।
ਬੂਥ
ਸਾਰੇ ਬੂਥਾਂ ਦੀਆਂ ਇਹਨਾਂ ਨੇ ਕਮੇਟੀਆਂ ਬਣਾ ਲਈਆਂ, ਜਿਹਦੇ ਚ ਬਜ਼ੁਰਗ ਵੀ ਹੈ, ਮਹਿਲਾ ਵੀ ਹੈ, ਐਸਸੀ ਵੀ ਹੈ, ਓਬੀਸੀ ਵੀ ਹੈ, ਯੰਗਸਟਰ ਵੀ ਹੈ, ਜਿਵੇਂ ਇਨਸਟਰਕਸ਼ਨ ਮਿਲੀਆਂ ਸੀ। ਤੋ ਸਾਰੇ ਬੂਥ ਕੰਪਲੀਟ ਹੋ ਗਏ। ਰਾਜਾ ਜੀ, ਕਿੰਨੇ ਮੈਂਬਰ ਬਣ ਗਏ ਟੋਟਲ? ਇਕਤਾਲੀ ਸੌ।
ਤਕਰੀਬਨ ਜੀ ਪੰਤਾਲੀ ਸੌ ਅਠੱਤਰ ਮੈਂਬਰਸ ਇਸ ਬੁੱਕ ਦੇ ਵਿੱਚ ਕਾਂਗਰਸ ਦੇ ਬਣੇ ਹੈਗੇ ਆ।
ਅੱਜ ਸਾਡੇ ਕੋਲੇ ਪੰਤਾਲੀ ਸੌ ਅਠੱਤਰ ਲੋਕ ਜਿਹੜੇ ਕਾਂਗਰਸ ਦੀ ਮਜ਼ਬੂਤੀ ਲਈ ਸਮਰਾਲਾ 'ਚ ਕੰਮ ਕਰਨਗੇ, ਉਹਦਾ ਡੇਟਾ ਆ ਗਿਆ ਹੈ। ਇਹ ਸੌਫਟ ਕਾਪੀ ਹੈ। Thank you ਰਾਜਾ ਜੀ।
पहले तो आपका मैं धन्यवाद व्यक्त करना चाहूँगा कि जिस प्रकार से समराला में असेंबली का जो हलके में आपने काम कर दिखाया है, जिस प्रकार से इन्होंने ये काम कर दिया है, मुझे मैं ये चाहता हूँ कि आदरणीय बघेल साहब जो इंचार्ज जनरल सेक्रेटरी है, उनके जो गाइडलाइन हमें मिली है, पीसीसी प्रेसिडेंट और आप सब लोगों ने जो नीचे स्तर पर असेंबली वाइज जो कोऑर्डिनेटर्स अपॉइंट करके ये काम कर रहे हो, आने वाले समय में कांग्रेस प्रेसिडेंट के पास जो ये फॉर एग्जांपल ये समराला, ये जो हमारे पास चार हज़ार से ज़्यादा जो बूथ कमेटी के मेंबर्स और ऑफिशियल यहाँ पे हमारे पास डाटा एक हुआ है, इसी प्रकार का काम अगर सभी हलके में अगर हो जाएगा असेंबली कॉन्स्टिट्यूंसीज में तो ये अच्छा होगा।
ਜੀ ਸਰ,
जिस प्रकार से हमने ये चाहा था कि पंजाब एक आइडियल मॉडल बनना चाहिए ऑर्गेनाइजेशन के दृष्टिकोण से, मुझे बड़ी खुशी हो रही कि समराला असेंबली कॉन्स्टिट्यूंसी ने ये पहली बार ये कर दिखाया है।
thank you,
आने वाले समय में जो भी लोग इस तरीके का काम करेंगे, हम हाईकमांड के सामने, लीडरशिप के सामने ये फॉर एग्जांपल इन लोगों को हम पेश करेंगे आपके माध्यम से। हम जनरल सेक्रेटरी जो बघेल साहब को मैं मैं रिक्वेस्ट करूंगा कि ये जो काम जिस प्रकार से हो रहा है वो हाईकमांड के सामने वो रखकर इनको हम प्रमोट भी करने की बात करेंगे।
So thank you so much and ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ uh, ਰਾਜਾ ਜੀ ਤੁਹਾਡਾ ਧੰਨਵਾਦ।
thank you sir, thank you sir, thank you so much sir.
ਤੁਸੀਂ ਬਹੁਤ ਚੰਗੇ ਤਰੀਕੇ ਨਾਲ ਪਹਿਲਾਂ, ਵੈਸੇ ਤੁਹਾਡੇ ਤੋਂ ਪਹਿਲਾਂ ਹਰਮੰਦਰ ਸਿੰਘ ਗਿੱਲ ਨੇ ਦਿੱਤਾ, ਅ, ਲੇਕਿਨ ਉਹਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਛੋਟੀਆਂ-ਮੋਟੀਆਂ ਤਰੁੱਟੀਆਂ ਸਨ ਮੰਡਲ ਵਾਲੀਆਂ ਜਾਂ ਲੇਡੀਜ਼ ਵਾਲੀਆਂ, ਤੁਸੀਂ ਉਹ ਸਾਰੀਆਂ ਪੂਰੀਆਂ ਕੀਤੀਆਂ। ਜਿਹੜੀਆਂ ਇਹਦੇ 'ਚ ਕਮੀਆਂ ਹੋਣਗੀਆਂ ਤੇ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ, ਉਹ ਅਗਲੀ ਬੁੱਕ 'ਚ ਕੱਢਾਂਗੇ, ਪਰ ਮੈਨੂੰ ਲੱਗਦਾ ਨਹੀਂ ਕਿ ਇਹਦੇ 'ਚ ਕੋਈ ਕਮੀ ਲੱਗਦੀ ਹੈ।
ਜੀ ਸਰ, ਜੀ sir,
Thank you so much.
thank you so much, thank you sir, thank you.